ਉਮਾ ਨੂੰ ਫੋਨ ਕਰਦੇ ਕਿ ਮੈਂ ਲੈ ਕੇ ਆਇਆ। ਜੀਨ ਸੀ ਅੰਦਰ ਤੇ ਫੋਰਮਲ ਸੀ, ਲੋਅਰਾਂ ਸੀ, ਸ਼ਰਟਾਂ, ਟੀ ਸ਼ਰਟਾਂ ਸਾਰੇ।
ਇਹ ਆਪਣੀ ਦੁਕਾਨ ਹੈ ਤਨੇਜਾ ਕਲੈਕਸ਼ਨ, ਇੱਥੇ ਸਦਰ ਬਾਜ਼ਾਰ ਦੇ ਵਿੱਚ ਮੇਨ ਦੇ ਵਿੱਚ ਦੁਕਾਨ ਹੈਗੀ। ਸੁਬਾਹ ਸਵਾ ਕੁ ਤਿੰਨ ਵਜੇ ਸਵਿਫਟ ਗੱਡੀ ਦੇ ਮੂਹਰੇ ਆਏ ਇੱਥੇ ਬੰਦੇ। ਦੁਕਾਨ ਦੇ ਵਿੱਚ ਪਹਿਲਾਂ ਤਾਂ ਡਾਕਟਰ ਦੇ ਗਏ, ਫਿਰ ਆਪਣੀ ਦੁਕਾਨ ਦੇ ਵਿੱਚ ਆਏ, ਇੱਥੋਂ ਇੱਥੋਂ ਸਮਾਨ ਲੈ ਕੇ ਚੱਕ ਕੇ, ਇੱਥੋਂ ਚੱਕ ਕੇ ਲੈ ਕੇ, ਜਿਹੜਾ ਕਾਊਂਟਰ 'ਤੇ ਸਮਾਨ ਪਿਆ ਸੀ ਸਾਰਾ ਚੱਕ ਕੇ ਲੈ ਗਏ ਇੱਥੋਂ ਆ ਕੇ। ਕੱਪੜੇ ਤਾਂ ਵਾਹਵਾ ਸੀ, ਬੱਚਿਆਂ ਦੇ ਵੀ ਸੀ, ਲੇਡੀਜ਼ ਵੀ, ਜੈਂਟਸ ਵੀ, ਸਾਰਿਆਂ ਦੇ ਕੱਪੜੇ ਸੀਗੇ। ਨੁਕਸਾਨ ਆਪਣਾ ਪੌਣੇ ਦੋ ਦੇ ਕਰੀਬ ਨੁਕਸਾਨ ਹੈਗਾ ਆਪਣਾ। ਹਾਂਜੀ ਹਾਂਜੀ, ਪੌਣੇ ਦੋ ਲੱਖ ਦੇ ਕਰੀਬ। ਮੰਗ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਵੀ ਜਿਹੜਾ ਸਾਡੀ ਭਰਪਾਈ ਹੈ ਜਲਦੀ ਤੋਂ ਜਲਦੀ ਕਰ- ਕੀਤੀ ਜਾਵੇ, ਚੋਰ ਜਲਦੀ ਤੋਂ ਜਲਦੀ ਫੜੇ ਜਾਣ, ਤੁਰੰਤ ਕਾਰਵਾਈ ਕੀਤੀ ਜਾਵੇ। ਹਾਂਜੀ, ਸੁਬਾਹ ਸੁਬਾਹ ਸਾਡੀ ਮਾਰਕੀਟ ਬੰਦ ਰਹੀ ਹੈ ਦੋ ਘੰਟੇ ਵੀ ਰੋ ਰੋਸ ਵਜੋਂ ਰੋਸ ਵਜੋਂ ਮਾਰਕੀਟ ਬੰਦ ਰਹੀ ਹੈ ਵੀ ਡੀਐਸਪੀ ਸਾਹਿਬ ਆਏ, ਉਹਨਾਂ ਦੇ ਆਸ਼ਵਾਸਨ ਤੋਂ ਬਾਅਦ ਹੀ ਅਸੀਂ ਮਾਰਕੀਟ ਖੋਲ੍ਹੀ ਹੈ। ਸੀਸੀਟੀਵੀ ਕੈਮਰਿਆਂ ਦੇ ਵਿੱਚ ਤਾਂ ਬਸ ਐਂ ਆਇਆ ਵੀ ਕਿ ਰਾਤ ਦਾ ਟਾਈਮ ਸੀ, ਕਾਰ ਕਾਰ ਲੰਘਦੀ ਨਜ਼ਰ ਆਈ ਹੈ ਸਾਰੀ ਬਾਜ਼ਾਰ ਦੇ ਵਿੱਚ ਹੀ। ਉਹਨੇ ਹੀ ਲਗਾਤਾਰ ਘੱਟੋ ਘੱਟ ਵੀਹ ਪੱਚੀ ਮਿੰਟ ਚੋਰ ਫਿਰਦੇ ਰਹੇ, ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਕਾਰਵਾਈ। ਮੇਰਾ ਨਾਮ ਹਰੀਸ਼ ਕੁਮਾਰ ਜੀ, ਤਨੇਜਾ ਕਲੈਕਸ਼ਨ ਤੋਂ।
ਆ ਗੱਡੀ ਆ ਕੇ ਖੜ।
ਅੱਗੇ ਨਹੀਂ ਆਉਂਦੀ ਹਨਾ?
ਹੈਂ?
ਅੱਗੇ ਨਹੀਂ ਆਈ।
ਅੱਗੇ ਕੀ ਕਰਨਾ ਉਹ?
ਉੱਥੇ ਖੜ ਗਈ, ਇਹ ਦੁਕਾਨ ਤੇਰੇ ਕੋਲੇ ਖੜ ਗਈ।
ਨਾ ਨਾ, ਰੱਖ ਲੈ ਤੂੰ ਵੀ ਪੱਖੇ ਥੱਲੇ ਰੱਖ ਲੈ।
ਬੰਦੇ ਮੈਨੂੰ ਬਹੁਤ ਲੱਗਦੇ ਹਨਾ।
ਪਹਿਲਾਂ ਦਵਾਈਆਂ ਵਾਲੇ ਬੜੇ ਪਹਿਲਾਂ ਤਾਂ।
ਸਾਰੇ ਕਿਤੋਂ ਕਢਾਏ ਲਾਲਾ?
ਹੈ ਨਹੀਂ ਵੀਰੇ।
ਜਿੱਥੇ ਤੇ ਲੱਗੀ ਸੀ ਆ ਗਏ ਵਿੱਚ, ਉੱਥੇ ਤੇ ਕਢਾਏ ਆ। ਇਹ ਥੋੜੀ ਵੱਡੀ ਹੁੰਦੀ ਹੈ ਫੋਟੋ ਹੈ, ਨੇੜੇ ਆ ਜੂਗੀ।
ਨੇੜੇ ਆ ਤਾਂ ਜਾਂਦੀ ਹੈਗੀ, ਪੁੱਛਣਾ ਪਊ ਕੈਮਰੇ ਵਾਲੇ ਨੂੰ। ਕੀਤੀ ਸੀ ਪਹਿਲਾਂ ਵੀ ਇੱਕ ਵਾਰੀ।
ਉਹ ਸਾਫ ਦਿਖਦਾ ਸੀ ਫਿਰ?
ਮੈਂ ਦੇਖਦਾ ਤਾਂ ਹੀ ਆ ਵੀਰੇ, ਜਿਵੇਂ ਹੋਣਾ ਦੇਖੋ ਤੁਸੀਂ, ਉਹ ਬਸ ਨੇੜੇ ਦਿਖਣ ਲੱਗ ਜੂਗਾ।
ਆਹੋ ਤੁਸੀਂ
ਉਹ ਭੰਨਣ ਲੱਗ ਜਾਂਦੇ ਤੇਰੇ ਵਾਲੀ ਦੁਕਾਨ ਤੇ।
ਇਹਦੇ ਰੰਗ ਦੀ ਦੂਜੀ ਪੈਂਟ ਨਹੀਂ ਮਿਲ ਸਕਦੀ? ਉੱਪਰ ਪੈਂਟ ਹੈਗੀ ਆ।
ਚੋਰੀ ਹੋ ਗਈ।
ਹੁਣ ਉਹ ਵੀ ਹੋ ਗਈ, ਨੌ ਦੁਕਾਨਾਂ ਤੇ ਹੋ ਗਈ ਰਾਤ। ਕੱਲ ਬਲੈਕ ਹੂੰ ਲਾ ਲਈ। ਲਾ ਪਾ ਕੇ ਦਿੰਦਾ ਉਹ ਫਿਰ ਬਾਬਾ ਚੱਕਰ ਹੈ। ਸਟੋਰੀ ਤੋਂ ਉਹ ਕੱਢ ਕੇ ਰੱਖ, ਮੈਂ ਆਉਣਾ ਉੱਤੇ।
ਮੋਬਾਈਲਾਂ ਦੇ ਨਾਲ ਜਾਣੀ ਕਿ ਸਾਰੀ ਚੋਰੀ ਕੀਤੀ ਅੰਦਰ, ਲਾਈਟ ਲਾਈ ਨਹੀਂ। ਉਹ ਉਹ ਲਿਫਾਫਾ ਲੈ ਕੇ ਕੱਢ ਕੇ ਉੱਥੋਂ।
ਬੈਟਰੀਆਂ ਸੀ ਮੈਨੂੰ ਲੱਗਦਾ ਇਹਨਾਂ ਕੋਲੇ।
ਇੱਕ ਦੋ ਉਹ ਉਹ ਲਿਫਾਫੇ ਆ ਗਏ ਦੋ।
ਲਿਫਾਫੇ ਆਦੇ ਆ ਭਰ ਭਰ ਲਿਆਉਂਦੇ ਆ। ਉਹਦੇ ਮੂਹਰੇ ਉਹ ਹੋਰ ਚੱਕ ਲਿਆ ਇਹਨਾਂ।
ਉਹ ਹਾਂ, ਬੈਟਰੀ ਬੈਟਰੀ ਹੈ ਨਾ ਉਹ।
ਬੈਟਰੀ ਹੈ ਇਹਨਾਂ ਕੋਲੇ, ਬੈਟਰੀ।
ਆਹ ਬੈਟਰੀ ਆ।
ਆ ਤੀਜਾ ਲਿਫਾਫਾ ਆ ਗਿਆ।
ਜੋ ਸਟਾਰਟਿੰਗ 'ਚ ਦਿਖਦੀ ਹੈ ਨਾ ਬੈਟਰੀ।
ਤਿੰਨ ਲਿਫਾਫੇ ਭਰਿਆ ਪੂਰੇ ਵੱਡੇ ਵੱਡੇ, ਬੁੱਕਲ ਵਿੱਚ ਲੈ ਕੇ ਗਏ ਆ। ਇੱਕ ਉਹ ਲੈ ਗਿਆ ਲਿਫਾਫਾ।
ਹੈਲੋ। ਵਧੀਆ।
ਆ ਵੀ ਭਰ ਕੇ ਲੈ ਕੇ ਆਇਆ।
ਮਹਿੰਦੀ ਲਵਾਉਣੀ ਲੰਘ ਜਾਓ ਅੱਗੇ ਲੰਘ।
ਹੂੰ। ਨਵੀਂ ਹਾਂ ਹਾਂ, ਨਵੀਂ ਦੁਕਾਨ।
ਹੁਣ ਤੱਕ ਹੀ ਲਾ ਲਈ ਆ, ਲਾ ਲਈ।
ਬਸ ਆਹੀ ਆ, ਕਈ ਦੁਕਾਨਾਂ ਨੂੰ ਕਰ ਗਏ ਨਾ ਫਿਰ ਅੱਜ। ਕਈ ਦੁਕਾਨਾਂ ਦੇ ਕਰ ਗਿਆ, ਵਿੱਚ ਆਪਣੇ ਲਪੇਟ ਗਏ।
ਆਊਗੀ, ਹੁਣ ਆ ਗਈ।
ਹੈ ਨਾ, ਡੇਢ ਪੌਣੇ ਦੋ ਦਾ।
ਆ ਚੱਲ ਪਈ। ਮਾੜਾ ਉਹ ਕਰਿਓ ਵੀਰੇ, ਰੋਕ ਦਿਓ ਇਹਨੂੰ ਹੈ ਜੇ ਇੱਥੇ ਆ ਤੁਰ ਪਈ।
ਉਹ ਤੁਰ ਪਈ। ਚਲ ਦੋ ਮੈਂ ਕਰਦਾ, ਮਾੜਾ ਦੋ ਮਿੰਟ ਖੜ ਜਾ, ਮੈਂ ਪੁਲਿਸ ਮੈਂ ਬਾਅਦ 'ਚ ਕਰਦਾ।
ਰੋਕਿਓ ਬਈ। ਆ ਨਾ
ਆ ਜਾਂਦੇ ਆ ਸਵਿਫਟ ਆ।
ਉਹ ਆ ਗਈ ਗੱਡੀ।
ਇਹ ਮੁੜੂਗੀ ਬਾਜ਼ਾਰ ਕੰਨੀ ਨੂੰ।
ਇੱਧਰ ਵੀ ਆ ਗਏ।
ਇੱਧਰ ਅੰਦਰ ਲੈ ਕੇ।
ਅੱਛਾ, ਅੰਦਰ ਅੱਡੇ ਕਨੀ।
ਹਾਂ, ਇਹ ਦਸ ਮਿੰਟ।
ਉਹ ਵਿੱਕੀ ਵਾਲੀ।
ਆਹ ਤਾਰਾਂ, ਹਾਂ, ਤਾਰਾਂ ਅੰਦਰੋਂ ਸਾਰੇ ਤਾਰਾਂ ਲੈ ਲੈ।
ਕੈਮਰੇ 'ਚ ਆਇਆ ਨਹੀਂ ਕੁਛ?
ਬੱਬੂ ਲਾ ਇਹਨੂੰ ਮਾੜਾ ਜਿਹਾ, ਖੜ ਜਾ ਇੱਕ ਮਿੰਟ।
ਮੰਚੀ।
ਮੇਰਾ ਨਾਮ ਆਤਮਾ ਰਾਮ ਹੈ ਜੀ।
ਠੀਕ ਹੈ।
ਮੈਂ ਆਪਦੀ ਬੇਟੀ ਲਈ ਇੱਕ ਇੱਕ ਰੁਪਈਆ ਕਰਕੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਬੜੀ ਮੁਸ਼ਕਲ ਨਾਲ ਜੋੜਿਆ ਸੀ, ਜੋ ਕਿ ਇਹਨਾਂ ਚੋਰਾਂ ਨੇ ਮੇਰਾ ਦੁਕਾਨ ਦਾ ਸ਼ਟਰ ਭੰਨ ਕੇ ਉਹ ਸਾਰੇ ਰੁਪਈਏ ਲੁੱਟ ਕੇ ਲੈ ਗਏ ਜੀ। ਰਿਟਜ ਗੱਡੀ ਆ ਰਹੀ ਹੈ ਕੈਮਰਿਆਂ ਦੇ ਵਿੱਚ ਜੀ। ਸੁਬਾਹ ਸਾਢੇ ਤਿੰਨ ਵਜੇ ਦਾ ਟਾਈਮ ਸੀ ਜੀ।
ਠੀਕ ਹੈ।
ਰਿਟਜ ਗੱਡੀ ਹੈ ਜੀ।
ਠੀਕ ਹੈ।
ਕੈਮਰੇ ਡੀ ਵੀ ਆਰ ਲੱਗੇ ਹੋਏ ਸੀ ਦੁਕਾਨ 'ਚੋਂ, ਉਹਨਾਂ ਦੀ ਤੋੜ ਭੰਨ ਕਰਕੇ ਨਾਲ ਹੀ ਲੈ ਗਏ ਚੋਰ ਜੀ। ਮੇਰਾ ਇੱਕ ਸਪੈਸ਼ਲ ਲੋਕਰ ਲੱਗਿਆ ਹੋਇਆ ਸੀ, ਜਿਹਦੇ ਵਿੱਚ ਮੇਰੇ ਪੈਸੇ ਪਏ ਸੀ, ਸਾਰਾ ਤੋੜ ਕੇ ਉਹਦੇ 'ਚ ਰੁਪਈਏ ਇੱਕ ਲੱਖ ਵੀਹ ਹਜ਼ਾਰ ਰੁਪਈਆ ਨਾਲ ਲੈ ਗਏ। ਮੈਂ ਪ੍ਰਸ਼ਾਸਨ ਤੋਂ ਆਹੀ ਮੰਗ ਕਰਦਾ, ਇਨਸਾਫ ਮਿਲੇ ਜੀ। ਜਿਹੜੀ ਮੇਰੀ ਬੱਚੀ ਲਈ ਪੂੰਜੀ ਜੋੜੀ ਸੀ, ਉਹ ਮੈਨੂੰ ਵਾਪਸ ਦਵਾਈ ਜਾਵੇ ਜੀ।
ਇੱਕ ਚੌਵੀ ਤਰੀਕ ਨੂੰ ਸੱਤਵੇਂ ਮਹੀਨਾ ਜੀ, ਅਤੇ ਮੇਰੇ ਕੋਲ ਚਾਰ ਬੰਦੇ ਆਏ ਸੀ ਜੋ ਆਪਣੇ ਆਪ ਨੂੰ ਮੁਲਾਜ਼ਮ ਕਹਿ ਰਹੇ ਸੀ। ਉਹ ਦੋ ਢਾਈ ਘੰਟੇ ਮੇਰੇ ਕੋਲ ਦੁਪਹਿਰੇ ਇੱਕ ਵਜੇ ਦੇ ਕਰੀਬ ਮੇਰੇ ਕੋਲ ਬੈਠੇ ਰਹੇ ਆ ਅਤੇ ਪਰ ਉਹਨਾਂ ਨੇ ਕੁਛ ਨਹੀਂ ਮੈਨੂੰ ਕਿਹਾ। ਉਸ ਤੋਂ ਬਾਅਦ ਜਦੋਂ ਮੇਰੇ ਕੋਲ ਕਸਟਮਰ ਆਉਣ ਲੱਗ ਗਏ ਤਾਂ ਆਪਣੇ ਆਪ ਚਲੇ ਗਏ। ਸ਼ੱਕ ਤਾਂ ਹੈ ਜੀ, ਜਿਹੜਾ ਇਸ ਟਾਈਮ ਮੇਰੇ ਕੋਲ ਮੁਲਾਜ਼ਮ ਕਹਿ ਕੇ ਦੋ ਢਾਈ ਘੰਟੇ ਬੈਠੇ ਰਹੇ ਬਿਨਾਂ ਵਜ੍ਹਾ ਤੋਂ, ਸ਼ੱਕ ਤਾਂ ਆਟੋਮੈਟਿਕ ਹੀ ਪੈਂਦਾ ਜੀ। ਪ੍ਰਸ਼ਾਸਨ ਤੋਂ ਆਹੀ ਮੰਗ ਹੈ ਮੈਨੂੰ ਇਨਸਾਫ ਮਿਲੇ ਮਿਲ ਜਾਵੇ ਅਤੇ ਮੇਰੇ ਬੱਚੇ ਦੀ ਜਿਹੜੀ ਪੂੰਜੀ ਜੋੜੀ ਸੀ ਉਹ ਮੈਨੂੰ ਵਾਪਸ ਮਿਲ ਜਾਵੇ ਜੀ। ਧੰਨਵਾਦ ਪ੍ਰਸ਼ਾਸਨ ਦਾ ਜੇਕਰ ਮੇਰਾ ਆਹ ਸੁਲਝਾਇਆ ਜਾਵੇ ਮਸਲਾ ਜੀ।
ਕੋਈ ਵੀ ਪ੍ਰਸ਼ਾਸਨ ਦਾ ਬੰਦਾ ਪੈਟਰੋਲਿੰਗ ਨਹੀਂ ਸੀ ਕਰ ਰਿਹਾ, ਪੁਲਿਸ ਨਹੀਂ ਪੈਟਰੋਲਿੰਗ ਕਰ ਰਹੀ ਹੈ ਵੀ it means ਉੱਥੇ ਸਮਾਂ ਬਹੁਤ ਜ਼ਿਆਦਾ ਲੱਗਿਆ। ਹਰੇਕ ਚੋਰੀ ਨੂੰ ਕਿਸੇ ਦਾ ਤਾਲਾ ਤੋੜਨਾ ਹੈ, ਜਿੰਦਾ ਤੋੜਨਾ ਹੈ, ਉਹਦੇ ਅੰਦਰ ਵੜਨਾ ਹੈ ਤੇ ਉਹਦਾ ਸਮਾਨ ਇਕੱਠਾ ਕਰਨਾ, ਇੱਕ ਚੀਜ਼ ਨੂੰ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਆ।
ਦੋ ਜਿੰਦੇ ਹੋ ਗਏ, ਗੱਲਾ ਜਿੰਦਾ ਤੋੜਨਾ
ਤਾਂ ਤੁਸੀਂ ਇਹ ਮੰਨ ਕੇ ਚੱਲੋ ਜੀ ਅੱਠ ਚੋਰੀਆਂ ਹੋਈਆਂ, ਇੱਕ ਇੱਕ ਸੌ ਸੱਠ ਮਿੰਟ ਲੱਗੇ, it means ਢਾਈ ਘੰਟਿਆਂ ਤੋਂ ਦੇ ਕਰੀਬ ਲੱਗ। ਜੇ ਰਾਤ ਦੇ ਬਾਰਾਂ ਵਜੇ ਦੀ ਘਟਨਾ ਹੋਵੇ ਤਾਂ ਢਾਈ ਵਜੇ ਤੱਕ ਬੇਖੌਫ ਹੋ ਕੇ ਕੰਮ ਕਰਦੇ ਰਹੇ।
ਸਵੇਰੇ ਚਾਰ ਵਜੇ ਗਿਆ ਚੋਰ, ਚਾਰ ਵਜੇ, ਚਾਰ ਵਜੇ।
ਹਾਂਜੀ, ਬੋਲਣਾ ਕਿਸੇ ਨੇ ਹੋਰ?
ਵਿੱਚ ਨਾ ਬੋਲਿਓ ਫਿਰ।
ਹਾਂ, ਜਦੋਂ ਸ- ਬੋਲਣਗੇ ਫੇਰ ਚੁੱਪ ਕਰੋ। ਹੋਰ ਬੋਲਣਾ?
ਕਿਸੇ ਨੇ ਜੇ ਬੋਲਣਾ ਦੱਸ ਦੋ।
ਬੋਲ ਐਸੋਸੀਏਸ਼ਨ ਵੱਲੋਂ ਬੋਲਣਾ ਭਾਈ ਕਿਸੇ ਨੇ?
ਬਸ ਠੀਕ ਹੈ ਸਰ।